ਜਿਹੜਾ ਸਾਹਮਣੇ ਹੁਣ ਤੁਸੀਂ ਇਹ ਛੱਪੜ ਦੇਖ ਰਹੇ ਹੋ, ਇਹ ਛੱਪੜ ਦੇ ਕਿਨਾਰੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੇ ਦੂਜੀ ਰਾਤ ਕੱਟੀ ਤੀ ਤੇ ਗੰਗੂ ਬ੍ਰਾਹਮਣ ਇੱਥੋਂ ਹੀ ਮਾਤਾ ਗੁਜਰ ਕੌਰ ਜੀ ਦੇ ਛੋਟੇ ਸਾਹਿਬਜ਼ਾਦੇ ਨੂੰ ਆਪਣੇ ਨਾਲ ਲੈ ਗਏ। ਬਾਕੀ ਤੁਹਾਨੂੰ ਸਾਰੇ ਆਪਾਂ ਦਰਸ਼ਨ ਕਰਾਵਾਂਗੇ ਵੀਡੀਓ ਐਂਡ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਗੁਰਦੁਆਰਾ ਸ਼ਹੀਦ ਜੰਡੀਸਰ ਸਾਹਿਬ ਕਾਇਨੌਰ। ਜਿਵੇਂ ਆਪਾਂ ਸਫ਼ਰ ਕਰ ਰਹੇ ਹਾਂ ਸਫ਼ਰ ਸ਼ਹਾਦਤ ਦੇ ਉੱਤੇ, ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਸਾਹਿਬ ਤੇ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਉਸ ਟਾਈਮ ਦੇ ਵਿੱਚ ਇੱਕ ਛੱਪੜ ਹੁੰਦਾ ਤੇ ਉਸ ਛੱਪੜ ਕੰਢੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੇ ਜਿਹੜੀ ਦੂਜੀ ਰਾਤ ਆਪਣੀ ਕੱਟੀ ਤੀ। ਤੇ ਚੱਲਦਾ ਤੁਹਾਨੂੰ ਸਾਰਾ ਆਪਾਂ ਇਤਿਹਾਸ ਦੱਸਦੇ ਹਾਂ, ਬਾਕੀ ਤੁਹਾਨੂੰ ਸਾਰੇ ਆਪਾਂ ਗੁਰਦੁਆਰਾ ਸਾਹਿਬ ਦੇ ਜਿਹੜੇ ਦਰਸ਼ਨ ਉਹ ਕਰਾਉਣੇ ਆ। ਲਓ ਜੀ, ਸਾਰਾ ਜੋ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ ਉਹ ਇੱਥੇ ਲਿਖਿਆ, ਗੁਰਦੁਆਰਾ ਬਾਬਾ ਸ਼ਹੀਦ ਜੰਡੀਸਰ ਸਾਹਿਬ ਕਾਇਨੌਰ ਰੋਪੜ। ਤੇ ਪਹਿਲੀ ਰਾਤ ਜਿਵੇਂ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੇ ਯਾਦਗਾਰੀ ਸੰਨ ਬਾਬਾ ਕੁੰਮਾ ਮਾਸਕੀ ਜੀ ਤੇ ਦੂਜੀ ਰਾਤ ਇਸ ਗੁਰਦੁਆਰਾ ਸਾਹਿਬ ਦੇ ਛੱਪੜ ਦੇ ਕੰਢੇ ਕੱਟੀ ਦੀ। ਗੁਰਦੁਆਰਾ ਬਾਬਾ ਸ਼ਹੀਦ ਜੰਡੀਸਰ ਸਾਹਿਬ ਕਾਇਨੌਰ ਰੋਪੜ। ਤੇ ਤੀਜੀ ਰਾਤ ਜਿਹੜੀ ਕੱਟੀ ਤੇ ਉਹ ਅਟਕ ਅਟਕਸਰ ਸਾਹਿਬ ਸਹੇੜੀ। ਤੇ ਚੌਥੀ ਰਾਤ ਜਿਹੜੀ ਉਹ ਕੋਤਵਾਲੀ ਮੋਰਿੰਡੇ ਜਿਹੜੀ ਜੇਲ੍ਹ ਤੀ। ਤੇ ਬਾਕੀ ਤੁਹਾਨੂੰ ਸਾਰਾ ਪਤਾ ਜਿਹੜਾ ਦੱਸਦੇ ਹਾਂ, ਬਾਕੀ ਸਾਰੇ ਜੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਜਿਵੇਂ ਆਪਾਂ ਸਫ਼ਰ ਕਰ ਰਹੇ ਹਾਂ ਸਫ਼ਰੇ ਸ਼ਹਾਦਤ ਮਾਰਗ ਤੇ, ਚੱਲਦੇ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਸਾਰੇ ਆਪਾਂ ਦਰਸ਼ਨ ਜਿਹੜੇ ਉਹ ਕਰਦੇ ਚੱਲਦੇ ਹਾਂ, ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਦੇ ਸਾਰੇ ਦਰਸ਼ਨ ਜਿਹੜੇ ਕਰਾਵਾਂਗੇ। ਤੇ ਦੂਜੀ ਰਾਤ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੇ ਇੱਥੇ ਆ ਕੇ ਕੱਟੀ ਤੀ। ਉਹ ਟਾਈਮ ਦੇ ਵਿੱਚ ਇੱਥੇ ਛੱਪੜ ਹੁੰਦਾ ਸੀ ਨਾ, ਜਿਵੇਂ ਆਪਾਂ ਤੁਹਾਨੂੰ ਦਿਖਾਵਾਂਗੇ ਉੱਧਰ, ਤਾਂ ਛੱਪੜ ਦੇ ਕੰਢੇ ਜਿਹੜੀ ਉਹ ਉਹਨਾਂ ਨੇ ਰਾਤ ਕੱਟੀ ਸੀ। ਪਹਿਲਾਂ ਆਪਾਂ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕ ਲਈਏ, ਬਾਕੀ ਤੁਹਾਨੂੰ ਸਾਰਾ ਆਪਾਂ ਉੱਧਰੋਂ ਫਿਰ ਦਰਸ਼ਨ ਜਿਹੜੇ ਕਰਾਵਾਂਗੇ। ਵਾਹਿਗੁਰੂ ਵਾਹਿਗੁਰੂ। ਜਿਵੇਂ ਆਪਾਂ ਤੁਹਾਨੂੰ ਸਾਰਾ ਇਤਿਹਾਸ ਜਿਹੜਾ ਦੱਸਿਆ ਨਾ, ਤੇ ਵੀ ਦੂਜੀ ਰਾਤ ਮਾਂ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਨੇ ਇਹ ਛੱਪੜ ਦੇ ਕੰਢੇ ਕੱਟੀ ਤੀ। ਉਹ ਟਾਈਮ ਦੇ ਵਿੱਚ ਇੱਥੇ ਸਾਰਾ ਛੱਪੜ ਹੁੰਦਾ, ਆਪਾਂ ਤੁਹਾਨੂੰ ਤਾਂ ਦਿਖਾ ਵੀ ਦਿੰਦੇ ਆ ਹਨਾ। ਤਾਂ ਛੱਪੜ ਦੇ ਕੰਢੇ ਜਿਹੜੀ ਦੂਜੀ ਰਾਤ ਉਹ ਕੱਟੀ ਤੀ। ਲਓ ਜੀ, ਤੇ ਆਪਾਂ ਸਫ਼ਰ ਕਰ ਰਹੇ ਹਾਂ ਸਫ਼ਰੇ ਸ਼ਹਾਦਤ ਮਾਰਗ ਦੇ ਉੱਤੇ ਹਨਾ। ਤੇ ਇਹ ਉਹੀ ਛੱਪੜ ਆ ਜਿਹਦੇ ਕੰਢੇ ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੇ ਦੂਜੀ ਰਾਤ ਆਪਣੀ ਕੱਟੀ ਦੀ ਹੈ ਨਾ। ਲਓ ਜੀ, ਜਿਵੇਂ ਆਪਾਂ ਤੁਹਾਨੂੰ ਸਾਰਾ ਇਤਿਹਾਸ ਜਿਹੜਾ ਉਹ ਦੱਸਤਾ, ਤੇ ਹੁਣ ਆਪਾਂ ਚੱਲਦੇ ਹਾਂ ਅਗਲੇ ਗੁਰਦੁਆਰਾ ਸਾਹਿਬ, ਤੁਹਾਨੂੰ ਸਾਰੇ ਆਪਾਂ ਦਰਸ਼ਨ ਜਿਹੜੇ ਉਹ ਕਰਾਵਾਂਗੇ।